ਹਾਂਜੀ ਦੋਸਤੋ, ਤੁਹਾਨੂੰ ਅੱਜ ਵੀਡੀਓ ਦੇ ਵਿੱਚ ਛਾਤਰ ਚੋਰ ਦਿਖਾਵਾਂਗੇ। ਛਾਤਰ ਚੋਰ ਦੀ ਜੇਕਰ ਗੱਲ ਕਰੀਏ ਤਾਂ ਕਹਿੰਦੇ ਹੁੰਦੇ ਨੇ ਕਿ ਬੰਦੇ ਦੇ ਭੇਸ ਦੇ ਵਿੱਚ ਜਿਹੜਾ ਹੈ ਬਹਿਰੂਪੀਆ ਵੀ ਆ ਜਾਂਦਾ ਹੈ ਤੇ ਤੁਹਾਨੂੰ ਅੱਜ ਇੱਕ ਛਾਤਰ ਚੋਰਾਂ ਦੀ ਵੀਡੀਓ ਜਿਹੜੀ ਹੈ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। ਤਾਂ ਆਹ ਵੀਡੀਓ ਦੇ ਵਿੱਚ ਦੇਖ ਲਓ ਬਾਈ, ਇਹ ਤਿੰਨੇ ਜਿਹੜੇ ਨੇ ਛਾਤਰ ਚੋਰ ਨੇ, ਦੋ ਅੰਦਰ ਆ ਗਏ ਤੇ ਇੱਕ ਉਹ ਬਾਹਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਖੜਾ ਬਾਹਰ ਪਹਿਰਾ ਦੇ ਰਿਹਾ, ਨਿਗਰਾਨੀ ਰੱਖ ਰਿਹਾ ਕਿ ਇੱਧਰ ਉੱਧਰ ਕੋਈ ਆਉਂਦਾ ਤਾਂ ਨਹੀਂ। ਤੇ ਇਹ ਕੱਪੜੇ ਦੀ ਦੁਕਾਨ ਦੇ ਵਿੱਚ ਬਾਈ ਜੀ ਬੈਠੇ ਨੇ ਤੇ ਤੁਸੀਂ ਦੇਖ ਲਓ ਕਿ ਇਸ ਕੱਪੜੇ ਵਾਲੇ ਵੀਰ ਤੋਂ ਜਿਹੜੇ ਨੇ ਉਹ ਸਮਾਨ ਜਿਹੜਾ ਹੈ ਉਹ ਇੱਕ ਵਾਰੀ ਬਾਹਰ ਕਢਵਾ ਰਹੇ ਨੇ। ਤਾਂ ਅੱਗੇ ਅੱਗੇ ਵੀਡੀਓ ਦੇ ਵਿੱਚ ਬਾਈ ਜੀ ਬਹੁਤ ਕੁਝ ਪਿਆ, ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੰਦਾ ਬਾਹਰ ਖੜਾ ਹੈ ਉਹ ਇਹਨਾਂ ਦਾ ਹੀ ਬੰਦਾ ਹੈ ਤੇ ਉਹ ਨਿਗਾਹ ਰੱਖ ਰਿਹਾ ਕਿ ਬਾਹਰ ਕੋਈ ਆਉਂਦਾ ਤਾਂ ਨਹੀਂ। ਤਾਂ ਇਸ ਵੀਡੀਓ ਦੇ ਵਿੱਚ ਤੁਸੀਂ ਬਾਈ ਜੀ ਅੱਗੇ ਵੀ ਦੇਖੋਗੇ ਕਿ ਬਹੁਤ ਕੁਝ ਹੈ ਵੀਡੀਓ ਦੇ ਵਿੱਚ ਦੇਖਣ ਨੂੰ। ਇਹਨਾਂ ਨੂੰ ਵੀ ਨਹੀਂ ਪਤਾ ਕਿ ਇਹ ਸੀਸੀਟੀਵੀ ਫੁਟੇਜ ਦੇ ਵਿੱਚ, ਯਾਨੀ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜਾ ਇਹ ਕੈਦ ਹੋ ਗਏ ਨੇ। ਆ ਤੁਸੀਂ ਬਾਈ ਜੀ ਦੇਖੀ ਜਾਇਓ ਵੀ ਕਿਵੇਂ ਇਹ ਜਿਹੜੀ ਹੈ ਕਾਰਵਾਈ ਕਰਦੇ ਨਜ਼ਰ ਆਉਣਗੇ। ਅੱਗੇ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਜਿਹੜੀ ਇਹ ਇਸ ਦੁਕਾਨਦਾਰ ਨੂੰ ਉਹਲੇ ਦੇ ਵਿੱਚ ਰੱਖ ਕੇ ਕਾਰਵਾਈ ਕਰਦੇ ਜਿਹੜਾ ਸੀਸੀਟੀਵੀ ਫੁਟੇਜ ਦੇ ਵਿੱਚ ਦਿਖਾਈ ਦੇਣਗੇ। ਆ ਬਾਈ ਜੀ ਹੁਣ ਇੱਕ ਬਾਈ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਕਾਰਵਾਈ ਕਰਤੀ। ਉਹ ਇੱਕ ਸੂਟ ਜਿਹੜਾ ਹੈ ਬਾਹਰ ਵਾਲੇ ਬੰਦੇ ਨੂੰ ਫੜਾਤਾ ਬਾਈ। ਆ ਤੁਸੀਂ ਦੇਖੋ, ਸੂਟ ਇੱਕ ਜਿਹੜਾ ਬਾਹਰ ਵਾਲੇ ਬੰਦੇ ਨੂੰ ਫੜਾਤਾ। ਤੇ ਹਲੇ ਇਹ ਤਾਂ ਕੁਝ ਵੀ ਨਹੀਂ, ਅੱਗੇ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਇਹ ਜਿਹੜੇ ਅੰਦਰ ਦੋ ਬੰਦੇ ਬੈਠੇ ਨੇ, ਇਹ ਬਾਹਰ ਵਾਲੇ ਬੰਦੇ ਨੂੰ ਬਹੁਤ ਚੀਜ਼ਾਂ ਹਲੇ ਤੱਕ ਸਪਲਾਈ ਕਰਨੀਆਂ ਬਾਕੀ ਨੇ। ਅੱਗੇ ਵੀਡੀਓ ਦੇ ਵਿੱਚ ਬਾਈ ਜੀ ਬਹੁਤ ਕੁਝ ਹੈ, ਤਾਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਜਲਦੀ ਜਲਦੀ ਵੀਡੀਓ ਨੂੰ ਮੇਰਾ ਵੀਰ, ਕਿਉਂਕਿ ਹੋਰ ਜਿਹੜਾ ਹੈ ਕਿਸੇ ਦੁਕਾਨਦਾਰ ਵੀਰ ਦਾ ਇਸ ਤਰ੍ਹਾਂ ਨੁਕਸਾਨ ਨਾ ਹੋ ਸਕੇ। ਤਾਂ ਐਵੇਂ ਦੇ ਲੋਕ ਜਿਹੜੇ ਨੇ ਇਹ ਤਿੰਨ ਚਾਰ ਦੀ ਟੋਲੀ ਦੇ ਵਿੱਚ ਆਉਂਦੇ ਨੇ ਤੇ ਸਕੀਮਾਂ ਜਿਹੜੀਆਂ ਨੇ ਲਾਉਂਦੇ ਨੇ। ਉਹ ਦੇਖੋ ਬਾਈ ਜੀ, ਉਹ ਦੇਖੋ, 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 ਇੱਕ ਹੋਰ ਜਿਹੜਾ ਆਈਟਮ ਜਿਹੜੀ ਆ ਉਹ ਬਾਹਰ ਇੱਕ ਜਿਹੜਾ ਖੜਾ ਬੰਦਾ ਹੈ ਉਹਨੂੰ ਫੜਾ ਦਿੱਤੀ ਗਈ ਹੈ। ਤੇ ਆਹ ਤੁਸੀਂ ਤਾਂ ਦੇਖ ਸਕਦੇ ਹੋ ਕਿ ਇੱਕ ਬੰਦਾ ਜਿਹੜਾ ਇਹ ਦੁਕਾਨਦਾਰ ਨੂੰ ਉਲਝਾ ਰਿਹਾ ਦੁਕਾਨਦਾਰ ਨੂੰ, ਤੇ ਉਹ ਦੂਜਾ ਬੰਦਾ ਉਧਰ ਸਿੱਧੀਆਂ ਹੀ ਚੀਜ਼ਾਂ ਜਿਹੜੀਆਂ ਨੇ ਉਹ ਸਪਲਾਈ ਕਰਨ ਲੱਗ ਗਿਆ। ਆਹ ਦੇਖੋ, ਉਹ ਤਾਂ ਹੁਣ ਉਹ ਦੇਖੋ, ਉਹ ਦੇਖੋ। ਹਲੇ ਤਾਂ ਬਾਈ ਜੀ ਵੀਡੀਓ ਦੇ ਵਿੱਚ ਹੋਰ ਵੀ ਬਹੁਤ ਕੁਛ ਹੈ, ਤਾਂ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਇਹ ਜਿਹੜਾ ਦੁਕਾਨਦਾਰ ਹੈ ਇਸ ਨੂੰ ਆਪਾਂ ਕਹਿ ਸਕਦੇ ਹਾਂ ਕਿ ਚੂਨਾ ਲਗਾ ਰਹੇ ਨੇ। ਛਾਤਰ ਚੋਰ ਜਿਹੜੇ ਨੇ ਇਹ ਅੱਜ ਕੱਲ ਬਾਜ਼ਾਰਾਂ ਦੇ ਵਿੱਚ ਘੁੰਮਦੇ ਹੋਏ ਬਾਈ ਜੀ ਆਮ ਹੀ ਨਜ਼ਰ ਆ ਜਾਂਦੇ ਨੇ। ਤਾਂ ਆਹ ਦੇਖੋ, ਆਹ ਦੇਖੋ, ਆਹ ਦੇਖੋ, ਹਲੇ ਉਸ ਦੁਕਾਨਦਾਰ ਨੂੰ ਇਹਨਾਂ ਨੇ ਕੋਈ ਚੀਜ਼ ਲਿਆਉਣ ਦੇ ਬਹਾਨੇ ਮੈਨੂੰ ਐ ਲੱਗਦਾ ਹੈ ਵੀ ਜਿਵੇਂ ਬਾਹਰ ਭੇਜ ਦਿੱਤਾ ਹੁੰਦਾ ਹੈ। ਤੇ ਆਹ ਤੁਸੀਂ ਦੇਖੋਗੇ ਸੀਸੀਟੀਵੀ ਫੁਟੇਜ ਹੈ ਤੇ ਇਹਨਾਂ ਨੂੰ ਵੀ ਨਹੀਂ ਪਤਾ ਬਾਈ ਜੀ ਕਿ ਸੀਸੀਟੀਵੀ ਕੈਮਰਾ ਇੱਥੇ ਜਿਹੜਾ ਲੱਗਿਆ ਹੋਇਆ ਹੈ। ਤੇ ਇਹ ਆਹ ਦੇਖੋ, ਆਹ ਦੇਖੋ, ਆਹ ਦੇਖੋ, ਹੁਣ ਇਹਨਾਂ ਨੇ ਆਪਣਾ ਜਿਹੜਾ ਕੰਮ ਹੈ ਉਹ ਕਰਨਾ ਸੀ, ਉਹ ਕੰਮ ਇਹਨਾਂ ਨੇ ਆਪਣਾ ਕਰ ਲਿਆ ਹੈ। ਲਓ, ਇਹਨਾਂ ਨੇ ਪਾਣੀ ਮੰਗਾਇਆ ਸੀ ਤੇ ਉਹ ਇੱਕ ਬੰਦਾ ਇਹਨਾਂ ਦਾ ਪਾਣੀ ਪੀ ਰਿਹਾ। ਦੁਕਾਨਦਾਰ ਤੋਂ ਪਾਣੀ ਮੰਗਵਾ ਕੇ ਇਹ ਪਾਣੀ ਪੀਂਦੇ ਜਿਹੜੇ ਨੇ ਸੀਸੀਟੀਵੀ ਫੁਟੇਜ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਬਾਈ ਜੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਧੰਨਵਾਦ।